UGC NET ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਦਾ ਅੱਜ ਦੀ ਕਲਾਸ ਵਿੱਚ ਸਵਾਗਤ ਹੈ। ਪਿਛਲੀ ਕਲਾਸ ਦੇ ਵਿੱਚ ਆਪਾਂ ਸ਼ੁਰੂ ਕੀਤਾ ਸੀ ਰੂਪਵਾਦ। ਰੂਪਵਾਦ ਦੇ ਵਿੱਚ ਆਪਾਂ ਵੇਖਿਆ ਕਿ ਰੂਪਵਾਦ ਦੀ ਪਰਿਭਾਸ਼ਾ ਕੀ ਹੈ, ਕਿਵੇਂ ਰੂਸ ਦੀ ਧਰਤੀ ਤੇ ਇਹ ਲਹਿਰ ਉਜਾਗਰ ਹੁੰਦੀ ਹੈ ਔਰ ਬਾਅਦ ਦੇ ਵਿੱਚ ਦੋ ਧਾਰਾਵਾਂ ਦੇ ਅੰਦਰ ਵੰਡੀ ਜਾਂਦੀ ਹੈ। ਜੇਕਰ ਰੂਸੀ ਰੂਪਵਾਦ ਦੀ ਗੱਲ ਕਰੀਏ ਤਾਂ ਰੂਸੀ ਰੂਪਵਾਦ ਨੇ ਸਾਹਿਤਯ ਵਿਗਿਆਨ ਦੀ ਆਪਣੀ ਇੱਕ ਦ੍ਰਿੜ ਵਿਧੀ ਪੇਸ਼ ਕੀਤੀ ਹੈ। ਰੂਪਵਾਦੀਆਂ ਲਈ ਸਾਹਿਤਯ ਅਧਿਐਨ ਦੀ ਵਸਤੂ ਮਹੱਤਵਪੂਰਨ ਨਹੀਂ ਰਹੀ, ਬਲਕਿ ਉਹਨਾਂ ਲਈ ਸਾਹਿਤਯ ਅਧਿਐਨ ਦੀ ਵਿਧੀ ਮਹੱਤਵਪੂਰਨ ਰਹੀ ਹੈ। ਉਹਨਾਂ ਲਈ ਇਹ ਚੀਜ਼ ਮਹੱਤਵਪੂਰਨ ਨਹੀਂ ਸੀ ਕਿ ਸਬਜੈਕਟ ਕੀ ਹੈ, ਉਹਨਾਂ ਲਈ ਇਹ ਚੀਜ਼ ਮਹੱਤਵਪੂਰਨ ਸੀ ਕਿ ਰਚਨਾ ਨੂੰ ਕਿਸ ਤਰੀਕੇ ਦੇ ਨਾਲ ਵਾਚਿਆ ਜਾ ਰਿਹਾ ਹੈ, ਕਿਹੜਾ ਵੇ ਆਫ ਟੈਕਨੀਕ ਜਿਹੜੀ ਹੈ ਉਹ ਅਪਣਾਈ ਜਾ ਰਹੀ ਹੈ ਕਿਸੇ ਰਚਨਾ ਨੂੰ ਸਮਝਣ ਦੇ ਲਈ। ਤਾਂ ਸਾਹਿਤਯ ਅਧਿਐਨ ਦੇ ਲਈ ਵਿਸ਼ੇਸ਼ ਪ੍ਰਕਾਰ ਦੇ ਨਵੀਆਂ ਚੀਜ਼ਾਂ ਵੀ ਰੂਪਵਾਦ ਦੇ ਵਿੱਚ ਇੰਟਰੋਡਿਊਸ ਹੋਈਆਂ। ਬਹੁਤ ਸਾਰੇ ਨਵੇਂ ਪਦ ਜਿਹੜੇ ਨੇ ਉਹ ਰੂਪਵਾਦ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੇ ਨੇ, ਪਰ ਉਹਨਾਂ ਪਦਾਂ ਦੇ ਵਿੱਚੋਂ ਹੀ ਇੱਕ ਨਵਾਂ ਜਿਹੜਾ ਸਬਜੈਕਟ ਰੂਪਵਾਦ ਦੇ ਵਿੱਚ ਇੰਟਰੋਡਿਊਸ ਹੋਇਆ, ਉਹ ਸੀ ਅਜਨਬੀਕਰਨ। ਇਸ ਸਬਜੈਕਟ ਦੀ ਗੱਲ ਆਪਾਂ ਪਿਛਲੀ ਕਲਾਸ ਦੇ ਵਿੱਚ ਨਹੀਂ ਕੀਤੀ ਸੀ, ਪਰ ਇਸ ਕਲਾਸ ਦੇ ਵਿੱਚ ਆਪਾਂ ਇਸ ਨੂੰ ਕਰਕੇ ਫਿਰ ਅੱਜ ਦੀ ਕਲਾਸ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ ਪੰਜਾਬੀ ਰੂਪਵਾਦੀ ਆਲੋਚਨਾ। ਜੇਕਰ ਆਪਾਂ ਅਜਨਬੀਕਰਨ ਦੀ ਗੱਲ ਕਰੀਏ ਤਾਂ ਇਹ ਇੱਕ ਨਵਾਂ ਪਦ ਸੀ ਰੂਪਵਾਦੀ ਅਧਿਐਨ ਦੇ ਅੰਤਰਗਤ। ਜੇਕਰ ਅਜਨਬੀਕਰਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਸ ਨੂੰ ਇੰਟਰੋਡਿਊਸ ਕੀਤਾ ਸੀ 1917 ਦੇ ਵਿੱਚ ਵਿਕਟਰ ਸ਼ੈਕਲੋਵਸਕੀ, ਜਿਸ ਦੀ ਗੱਲ ਆਪਾਂ ਪਿੱਛੇ ਕਰਕੇ ਆ ਚੁੱਕੇ ਹਾਂ। ਇਹ ਮੇਨ ਫਾਰਮਲਿਸਟ ਰਹੇ ਨੇ ਜਿਨ੍ਹਾਂ ਨੇ ਰੂਪਵਾਦ ਨੂੰ ਜਨਮ ਦਿੱਤਾ ਔਰ ਇਸ ਨੇ ਇੱਕ ਐਸੇ ਲਿਖਿਆ ਸੀ, ਜਿਸ ਐਸੇ ਦਾ ਨਾਮ ਸੀ Art as Technique। Art as Technique ਦੇ ਵਿੱਚ ਉਹਨਾਂ ਨੇ ਡੀਫੈਮਿਲਰਾਈਜੇਸ਼ਨ ਨੂੰ ਇੰਟਰੋਡਿਊਸ ਕੀਤਾ। ਉਹਨਾਂ ਨੇ ਕਿਹਾ ਕਿ ਅਜਨਬੀਕਰਨ ਜਿਹੜਾ ਹੈ ਉਹ ਕਿਸੇ ਵੀ ਰਚਨਾ ਦੇ ਅਧਿਐਨ ਦੇ ਲਈ ਬਹੁਤ ਜ਼ਰੂਰੀ ਹੈ ਔਰ ਕਿਸੇ ਵੀ ਰਚਨਾ ਨੂੰ ਬਿਊਟੀਫੁਲ ਬਣਾਉਣ ਦੇ ਲਈ, ਕਿਸੇ ਰਚਨਾ ਦੇ ਵਿੱਚ ਸੁਹਜ ਦੀ ਉਤਪਤੀ ਲਈ ਅਜਨਬੀਕਰਨ ਇੱਕ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਹੁਣ ਡੀਫੈਮਿਲਰਾਈਜੇਸ਼ਨ ਹੈ ਕੀ? ਅਜਨਬੀਕਰਨ ਹੈ ਕੀ? ਬੇਸਿਕਲੀ ਇਸ ਨੂੰ ਆਮ ਭਾਸ਼ਾ ਦੇ ਵਿੱਚ ਸਮਝਣਾ ਹੋਵੇ ਤਾਂ ਆਪਾਂ ਜਦ ਭਾਸ਼ਾ ਦੀ ਗੱਲ ਕਰਦੇ ਹਾਂ, ਜਦ ਲੈਂਗੁਏਜ ਦੀ ਗੱਲ ਕਰਦੇ ਹਾਂ, ਤਾਂ ਲੈਂਗੁਏਜ ਦੇ ਵਿੱਚ ਕੀ ਹੁੰਦਾ ਹੈ? ਇੱਕ ਸਾਡੀ ਪ੍ਰਾਇਮਰੀ ਲੈਂਗੁਏਜ ਹੈ ਔਰ ਇੱਕ ਸਾਡੀ ਸੈਕੰਡਰੀ ਲੈਂਗੁਏਜ ਹੈ। ਪ੍ਰਾਇਮਰੀ ਲੈਂਗੁਏਜ ਉਹ ਲੈਂਗੁਏਜ ਹੁੰਦੀ ਹੈ ਜੋ ਅਸੀਂ ਆਮ ਆਮ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰਦੇ ਹਾਂ। ਭਾਵ ਕਿ ਸਾਡੀ ਆਮ ਬੋਲੀ ਦਾ ਹਿੱਸਾ, ਜੋ ਅਸੀਂ ਆਮ ਬਾਤਚੀਤ ਦੇ ਵਿੱਚ ਇਸਤੇਮਾਲ ਕਰਦੇ ਹਾਂ, ਆਮ ਮਰਾ ਦੀ ਜ਼ਿੰਦਗੀ ਦੇ ਵਿੱਚ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜੋ ਭਾਸ਼ਾ ਅਸੀਂ ਇਸਤੇਮਾਲ ਕਰਦੇ ਹਾਂ, ਉਸ ਨੂੰ ਪ੍ਰਾਇਮਰੀ ਲੈਂਗੁਏਜ ਕਿਹਾ ਜਾਂਦਾ ਹੈ। ਔਰ ਇਹ ਪ੍ਰਾਇਮਰੀ ਲੈਂਗੁਏਜ ਦੇ ਵਿੱਚ ਕੋਈ ਹਿਡਨ ਮੀਨਿੰਗ ਨਹੀਂ ਹੁੰਦਾ, ਭਾਵ ਕਿ ਕੋਈ ਚੀਜ਼ ਛੁਪੀ ਨਹੀਂ ਹੁੰਦੀ। ਅਗਰ ਮੈਂ ਕਹਿ ਰਹੀ ਹਾਂ ਕਿ ਮੈਂ ਪੜ੍ਹਾ ਰਹੀ ਹਾਂ, ਤਾਂ it means ਕਿ ਮੈਂ ਪੜ੍ਹਾ ਰਹੀ ਹਾਂ। ਕੋਈ ਇਸ ਦੇ ਪਿੱਛੇ ਹਿਡਨ ਮੀਨਿੰਗ ਨਹੀਂ ਹੈ, ਕੋਈ ਚੀਜ਼ ਛੁਪੀ ਲੁਕੀ ਨਹੀਂ ਹੈ। ਪਰ ਜਦ ਅਸੀਂ ਸਾਹਿਤਯ ਭਾਸ਼ਾ ਦੀ ਗੱਲ ਕਰਦੇ ਹਾਂ, ਤਾਂ ਸਾਹਿਤਯ ਭਾਸ਼ਾ ਆਮ ਭਾਸ਼ਾ ਨਾਲੋਂ ਵੱਖਰੀ ਹੁੰਦੀ ਹੈ, ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਲਿਟਰੇਚਰ ਨਾ ਵੀ ਪੜ੍ਹੀਏ, ਜਿਹੜਾ ਇਨਸਾਨ ਲਿਟਰੇਚਰ ਦੇ ਨਾਲ ਸੰਬੰਧ ਨਹੀਂ ਵੀ ਰੱਖਦਾ, ਉਸ ਨੂੰ ਵੀ ਪਤਾ ਹੈ ਕਿ ਜਿਹੜਾ ਲਿਟਰੇਚਰ ਹੈ, ਜਿਹੜਾ ਸਾਹਿਤ ਹੈ, ਉਸ ਦੇ ਵਿੱਚ ਇਸਤੇਮਾਲ ਹੋਈ ਭਾਸ਼ਾ ਆਮ ਬਾਤਚੀਤ ਦੀ ਭਾਸ਼ਾ ਤੋਂ ਵੱਖਰੀ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਭਾਸ਼ਾ ਦੇ ਰੂਪ ਨੂੰ ਨਿਖਾਰ ਕੇ ਲਿਖਿਆ ਜਾਂਦਾ ਹੈ। ਭਾਸ਼ਾ ਦੇ ਅਗਰ ਸਪੋਜ਼ ਕਿ ਕੋਈ ਹਿੰਦੀ ਲਿਖਣ ਵਾਲਾ ਜਾਂ ਪੜ੍ਹਨ ਵਾਲਾ ਸਰੋਤਾ ਹੈ, ਤਾਂ ਆਮ ਬਾਤਚੀਤ ਦੇ ਵਿੱਚ ਜੋ ਆਪਾਂ ਹਿੰਦੀ ਇਸਤੇਮਾਲ ਕਰਦੇ ਹਾਂ, ਉਹ ਹਿੰਦੀ ਸਾਹਿਤਯ ਦੀ ਭਾਸ਼ਾ ਤੋਂ ਬਿਲਕੁਲ ਹੀ ਅਲੱਗ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਆਪਾਂ ਹਿੰਦੀ ਦੇ ਠੇਠ ਅਲਫਾਜ਼ ਇਸਤੇਮਾਲ ਕਰਦੇ ਹਾਂ ਔਰ ਉਹ ਅਲਫਾਜ਼ ਅਸੀਂ ਆਮ ਬਾਤਚੀਤ ਦੇ ਵਿੱਚ ਯੂਜ਼ ਨਹੀਂ ਕਰਦੇ। ਤਾਂ ਸਾਹਿਤਯ ਭਾਸ਼ਾ ਜਿਹੜੀ ਹੁੰਦੀ ਹੈ, ਆਮ ਭਾਸ਼ਾ ਤੋਂ ਬਿਲਕੁਲ ਵੱਖਰੀ ਹੁੰਦੀ ਹੈ। ਇੱਥੇ ਤੱਕ ਆਪਾਂ ਸਮਝ ਲਿਆ ਕਿ ਭਾਸ਼ਾ ਜਿਹੜੀ ਹੈ, ਉਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੈ ਸਾਹਿਤਯ ਭਾਸ਼ਾ ਔਰ ਦੂਜੀ ਹੈ ਆਮ ਬਾਤਚੀਤ ਦੀ ਭਾਸ਼ਾ। ਹੁਣ ਅਜਨਬੀਕਰਨ ਕੀ ਸੀ? ਕਿਉਂਕਿ ਸਾਹਿਤਯ ਭਾਸ਼ਾ ਦੇ ਵਿੱਚ ਤੁਸੀਂ ਵੇਖੋ ਕਿ ਸਾਡੇ ਕੋਲ ਹਿਡਨ ਮੀਨਿੰਗਸ ਹੁੰਦੇ ਨੇ। ਅਗਰ ਕੋਈ ਵੀ ਲਿਖਤ ਆਪਾਂ ਲੈ ਲਈਏ ਜਾਂ ਗੁਰਬਾਣੀ ਨੂੰ ਵੀ ਆਪਾਂ ਵੇਖ ਲਈਏ, ਤਾਂ ਗੁਰਬਾਣੀ ਦੇ ਵਿੱਚ ਵੀ ਜੋ ਬਾਣੀਕਾਰਾਂ ਨੇ ਜੋ ਰਚਨਾਵਾਂ ਲਿਖੀਆਂ, ਉਹਨਾਂ ਰਚਨਾਵਾਂ ਨੂੰ ਜਦ ਆਪਾਂ ਪੜ੍ਹਦੇ ਹਾਂ ਤਾਂ ਪੜ੍ਹਨ ਦੇ ਵਿੱਚ ਸਾਡੀ ਸਮਝ, ਜਦ ਆਪਾਂ ਪੜ੍ਹਦੇ ਹਾਂ ਤਾਂ ਉਹ ਚੀਜ਼ਾਂ ਪੜ੍ਹਨ ਦੇ ਵਿੱਚ ਉਹਨਾਂ ਦਾ ਅਰਥ ਅਲੱਗ ਹੁੰਦਾ ਹੈ, ਪਰ ਜਦ ਗਹਿਰਾਈ ਦੇ ਨਾਲ ਉਹਨਾਂ ਨੂੰ ਆਪਾਂ ਸਟੱਡੀ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਭਾਵ ਅਰਥ ਹੁੰਦੇ ਨੇ, ਉਹ ਬਿਲਕੁਲ ਹੀ ਵੱਖਰੇ ਹੁੰਦੇ ਨੇ। ਇੱਕ ਹੁੰਦੇ ਨੇ ਅੱਖਰੀ ਅਰਥ ਤੇ ਇੱਕ ਹੁੰਦੇ ਨੇ ਭਾਵ ਅਰਥ। ਅੱਖਰੀ ਅਰਥ ਸਾਡੀ ਸਮਝ ਦੇ ਵਿੱਚ ਪੈ ਜਾਂਦੇ ਨੇ, ਪਰ ਜਦ ਆਪਾਂ ਉਸ ਲਿਖਤ ਦੇ ਭਾਵ ਅਰਥ ਵੇਖਦੇ ਹਾਂ ਤਾਂ ਉਹ ਫਿਰ ਬੜੇ ਹੀ ਗਹਿਰੇ ਹੁੰਦੇ ਨੇ। ਭਾਵ ਕਿ ਸਾਹਿਤਯ ਭਾਸ਼ਾ ਦੇ ਅੰਦਰ ਜਿਹੜੇ ਮੀਨਿੰਗਸ ਨੇ, ਉਹ ਹਿਡਨ ਮੀਨਿੰਗਸ ਹੁੰਦੇ ਨੇ, ਭਾਵ ਕਿ ਪੜ੍ਹਨ ਨੂੰ ਕੁਛ ਹੋਰ ਹੁੰਦੇ ਨੇ, ਪਰ ਵਿਚਾਰਨ ਨੂੰ ਕੁਛ ਹੋਰ ਹੁੰਦੇ ਨੇ।
ਆਮ ਇਸ ਨੂੰ ਬਿਲਕੁਲ ਆਸਾਨ ਤਰੀਕੇ ਦੇ ਨਾਲ ਆਪਾਂ ਸਮਝਦੇ ਹਾਂ ਕਿ ਵਿਕਟਰ ਸ਼ੈਕਲੋਵਸਕੀ ਨੇ ਕਿਹਾ ਕਿ ਜਿਹੜੀ ਵੀ ਰਚਨਾ ਹੈ, ਕੋਈ ਵੀ ਰਚਨਾ ਹੈ, ਉਸ ਨੂੰ ਜੇਕਰ ਤੁਸੀਂ ਵਿਸ਼ੇਸ਼ ਬਣਾਉਣਾ ਹੈ, ਉਸ ਰਚਨਾ ਦੇ ਵਿੱਚ ਜੇਕਰ ਤੁਸੀਂ ਰਸ ਭਰਨਾ ਹੈ, ਸੁਹਜ ਭਰਨਾ ਹੈ, ਉਸ ਨੂੰ ਬਿਊਟੀਫੁਲ ਤਰੀਕੇ ਦੇ ਨਾਲ ਪੇਸ਼ ਕਰਨਾ ਹੈ ਕਿਸੇ ਰਚਨਾ ਨੂੰ, ਕਿਸੇ ਕਾਵਿ ਨੂੰ, ਤਾਂ ਉਸ ਦੇ ਵਿੱਚ ਅਜਨਬੀਕਰਨ ਹੋਣਾ ਬਹੁਤ ਜ਼ਰੂਰੀ ਹੈ। ਭਾਵ ਕਿ ਤੁਸੀਂ ਉਸ ਦੇ ਵਿੱਚ ਇਸ ਤਰ੍ਹਾਂ ਭਾਸ਼ਾ ਨੂੰ ਇਸਤੇਮਾਲ ਕਰੋ ਕਿ ਉਹ ਸੁਣਨ ਨੂੰ ਕੁਛ ਹੋਵੇ, ਪਰ ਉਸ ਦੇ ਭਾਵ ਕੁਛ ਹੋਰ ਹੋਵਣ। ਇਸੇ ਤਰ੍ਹਾਂ ਜਦ ਅਸੀਂ ਅਰਸਤੂ ਨੂੰ ਪੜ੍ਹਦੇ ਹਾਂ, ਤਾਂ ਅਰਸਤੂ ਨੇ ਵੀ ਇਹੀ ਕਿਹਾ ਸੀ ਕਿ poetic language must appear strange and wonderful, ਕਿ ਜਿਹੜੀ ਕਾਵਿ ਭਾਸ਼ਾ ਹੋਣੀ ਚਾਹੀਦੀ ਹੈ, ਉਹ ਅਜੀਬ ਤਰ੍ਹਾਂ ਦੀ ਹੋਏ ਅਤੇ ਸ਼ਾਨਦਾਰ ਹੋਏ। ਭਾਵ ਕਿ ਪੜ੍ਹਨ ਦੇ ਵਿੱਚ ਸਾਨੂੰ ਹੋਰ ਕੁਛ ਲੱਗੇ, ਪਰ ਜਦ ਆਪਾਂ ਉਸਦੇ ਅਰਥ ਕਰਨ ਨੂੰ ਬੈਠੀਏ ਤਾਂ ਉਹ ਹੋਰ ਕੁਛ ਹੋਣ। ਜਦ ਆਪਾਂ ਇਸ ਨੂੰ ਇੱਕ ਲੇਮੈਨ ਦੀ ਲੈਂਗੁਏਜ ਦੇ ਵਿੱਚ ਸਮਝਦੇ ਹਾਂ ਅਜਨਬੀਕਰਨ ਨੂੰ, ਦੇਖੋ, ਇਹ ਜੋ ਵਿਚਾਰ ਹੈ, ਇਹ ਦਿੱਤੀ ਵਿਕਟਰ ਸ਼ੈਕਲੋਵਿਸੀ ਨੇ। ਉਸਨੇ ਕਿਹਾ ਕਿ ਜਿਹੜਾ ਕਾਵਿ ਹੈ, ਜਿਹੜਾ ਸਾਹਿਤ ਹੈ, ਉਸ ਦੇ ਵਿੱਚ ਅਜਨਬੀਕਰਨ ਨਹੀਂ ਹੋਵੇਗਾ ਤਾਂ ਫਿਰ ਉਸਦੀ ਜਿਹੜੀ ਬਿਊਟੀਫੁਲਨੈਸ ਹੈ, ਉਹ ਸਾਨੂੰ ਨਜ਼ਰ ਨਹੀਂ ਆਏਗੀ। ਉਸਨੇ ਕਿਹਾ ਕਿ ਅਜਨਬੀਕਰਨ ਹੋਣਾ ਬਹੁਤ ਜ਼ਰੂਰੀ ਹੈ। ਅਜਨਬੀਕਰਨ ਦਾ ਮਤਲਬ ਹੈ ਕਿ ਤੁਸੀਂ ਚੀਜ਼ਾਂ ਨੂੰ, ਭਾਸ਼ਾ ਨੂੰ ਇਸ ਤਰ੍ਹਾਂ ਲਿਖਣਾ ਹੈ ਕਿ ਉਸਦੇ ਅੱਖਰੀ ਅਰਥ ਹੋਰ ਹੋਣ ਅਤੇ ਉਸਦੇ ਭਾਵ ਅਰਥ ਹੋਰ ਹੋਣ। ਭਾਵ ਕਿ ਸੁਣਨ ਨੂੰ ਸਾਨੂੰ ਕੁਛ ਹੋਰ ਲੱਗੇ, ਪਰ ਜਦ ਆਪਾਂ ਉਸਦੀ ਗਹਿਰਾਈ ਦੇ ਵਿੱਚ ਜਾਈਏ ਤਾਂ ਉਸਦਾ ਮਤਲਬ ਕੁਛ ਹੋਰ ਹੋਵੇ। ਆਮ ਸਮਝ ਦੇ ਵਿੱਚ ਜਦ ਆਪਾਂ ਇਸ ਨੂੰ ਵੇਖਦੇ ਹਾਂ, ਆਮ ਐਗਜ਼ਾਮਪਲ ਲੈ ਕੇ ਆਪਾਂ ਵੇਖਦੇ ਹਾਂ, ਜਦ ਆਪਾਂ ਮੁਹਾਵਰਿਆਂ ਦੀ ਗੱਲ ਕਰਦੇ ਹਾਂ, ਕਿਉਂਕਿ ਆਮ ਭਾਸ਼ਾ ਦੇ ਵਿੱਚ ਆਪਾਂ ਇਸ ਨੂੰ ਸਮਝਣਾ ਹੈ। ਜਦ ਆਪਾਂ ਮੁਹਾਵਰਿਆਂ ਦੀ ਗੱਲ ਕਰੀਏ ਤਾਂ ਮੁਹਾਵਰਿਆਂ ਦੇ ਵਿੱਚ ਕੀ ਹੁੰਦਾ ਹੈ? ਮੁਹਾਵਰੇ, ਤੁਸੀਂ ਇਸ ਨੂੰ ਡੀਫੈਮਿਲਰਾਈਜੇਸ਼ਨ ਦੇ ਨਾਲ ਜੋੜ ਕੇ ਨਹੀਂ ਦੇਖਣਾ, ਸਿਰਫ ਸਮਝਾਉਣ ਦੇ ਲਈ, ਤੁਹਾਡੀ ਸਮਝ ਦੇ ਲਈ ਮੈਂ ਐਗਜ਼ਾਮਪਲਸ ਲਿੱਤੀਆਂ ਨੇ ਕਿ ਜਿਵੇਂ ਆਪਾਂ ਵੇਖੀਏ ਕਿ ਆਮ ਪੰਜਾਬੀ ਦੇ ਵਿੱਚ ਆਪਾਂ ਮੁਹਾਵਰੇ ਯੂਜ਼ ਕਰਦੇ ਹਾਂ, ਤਾਂ ਪ੍ਰੋਵਰਬਸ ਜਿਹਨਾਂ ਨੂੰ ਆਪਾਂ ਆਖਦੇ ਹਾਂ, ਤਾਂ ਜਿਵੇਂ ਮੈਂ ਇੱਥੇ ਦੋ ਲਿਖੇ ਵੀ ਹੋਏ ਨੇ, ਕੋਠੀ ਵਾਲਾ ਰੋਏ, ਛੱਪੜ ਵਾਲਾ ਸੋਏ। ਹੁਣ ਇਸ ਦਾ ਦੇਖੋ, ਪੜ੍ਹਨ ਨੂੰ ਇਹ ਕੀ ਲੱਗ ਰਿਹਾ ਹੈ? ਪੜ੍ਹਨ ਨੂੰ ਲੱਗ ਰਿਹਾ ਹੈ ਕਿ ਜਿਹੜੇ ਕੋਠੀ ਦੇ ਵਿੱਚ ਰਹਿੰਦੇ ਨੇ, ਜਿਹੜੇ ਅਮੀਰ ਲੋਕ ਹੁੰਦੇ ਨੇ, ਉਹ ਰੋ ਰਹੇ ਨੇ ਅਤੇ ਜਿਹੜਾ ਛੱਪੜ ਵਾਲੇ, ਜਿਹੜੇ ਛੋਟੇ ਘਰਾਂ ਦੇ ਵਿੱਚ ਰਹਿੰਦੇ ਨੇ, ਉਹ ਆਰਾਮ ਦੇ ਨਾਲ ਸੋ ਰਹੇ ਨੇ। ਹੁਣ ਜਦ ਅੱਖਰੀ ਅਰਥ ਕਰਦੇ ਹਾਂ ਤਾਂ ਅੱਖਰੀ ਅਰਥ ਸਿੰਪਲ ਭਾਸ਼ਾ ਦੇ ਵਿੱਚ ਇਹ ਨੇ, ਪਰ ਜਦ ਆਪਾਂ ਇਸ ਦੇ ਭਾਵ ਅਰਥ ਕਰੀਏ ਤਾਂ ਭਾਵ ਅਰਥ ਦਾ ਮਤਲਬ ਹੈ ਕਿ ਜਿਹੜੇ ਅਮੀਰ ਲੋਕ ਹੁੰਦੇ ਨੇ, ਜਿਹੜੇ ਮਹਿਲਾਂ ਦੇ ਵਿੱਚ ਰਹਿੰਦੇ ਨੇ, ਉਹ ਹਮੇਸ਼ਾ ਹੀ ਹਮੇਸ਼ਾ ਹੀ ਤ੍ਰਿਸ਼ਨਾਵਸ਼ ਹੋ ਕੇ ਰਹਿੰਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਸਹਿਜ ਨਹੀਂ ਆਉਂਦਾ। ਉਹ ਹਮੇਸ਼ਾ ਰੈਸਟਲੈਸ ਹੁੰਦੇ ਨੇ, ਮਤਲਬ ਕਿ ਉਹ ਇੱਕ ਚੈਨ ਭਰੀ ਨੀਂਦ ਵੀ ਨਹੀਂ ਸੋ ਸਕਦੇ। ਪਰ ਜਿਹੜੇ ਛੋਟੇ ਘਰਾਂ ਦੇ ਵਿੱਚ ਰਹਿੰਦੇ ਨੇ, ਜਿਹੜੇ ਜ਼ਿੰਦਗੀ ਨੂੰ ਬੜੇ ਆਸਾਨ ਤਰੀਕੇ ਦੇ ਨਾਲ ਜਿਉਂਦੇ ਨੇ, ਜੋ ਸਿਰਫ ਜ਼ਿੰਦਗੀ ਨੂੰ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਕੇ ਜਾਂ ਫਿਰ ਚੰਗੇ ਕਰਮ ਕਰਕੇ ਆਪਣੀ ਜ਼ਿੰਦਗੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਬਤੀਤ ਕਰ ਰਹੇ ਨੇ, ਉਹ ਇਨਸਾਨ ਜਿਹੜੇ ਨੇ, ਭਾਵੇਂ ਉਹ ਰਹਿੰਦੇ ਛੋਟੇ ਘਰਾਂ ਦੇ ਵਿੱਚ ਨੇ, ਪਰ ਉਹ ਹਮੇਸ਼ਾ ਹੀ ਬੜੀ ਬੜੀ ਸਹਿਜ ਭਰੀ ਨੀਂਦ ਜਿਹੜੀ ਉਹਨਾਂ ਨੂੰ ਆਉਂਦੀ ਹੈ, ਬੜੀ ਸਕੂਨ ਭਰੀ ਨੀਂਦ ਉਹ ਆਪਣੇ ਘਰਾਂ ਦੇ ਵਿੱਚ ਸੌਂਦੇ ਨੇ। ਹੁਣ ਪੜ੍ਹਨ ਨੂੰ ਇਸ ਦੇ ਅਰਥ ਕੁਝ ਹੋਰ ਨੇ, ਪਰ ਜਦ ਆਪਾਂ ਭਾਵ ਅਰਥ ਦੀ ਗੱਲ ਕੀਤੀ ਤੇ ਇਸ ਦੇ ਅਰਥ ਕੁਝ ਹੋਰ ਨੇ। ਇਸੇ ਤਰ੍ਹਾਂ ਦੂਜਾ ਇੱਕ ਹੋਰ ਮੁਹਾਵਰਾ ਤੁਹਾਡੇ ਸਾਹਮਣੇ ਹੈ, ਨਹਾਤੀ ਧੋਤੀ ਰਹਿ ਗਈ, ਮੁਖ ਤੇ ਮਾਖੀ ਬਹਿ ਗਈ। ਇਸ ਦਾ ਮਤਲਬ ਹੈ ਕਿ ਹੁਣ ਪੜ੍ਹਨ ਨੂੰ ਤਾਂ ਇਹ ਲੱਗ ਰਿਹਾ ਹੈ ਕਿ ਇਨਸਾਨ ਨਹਾ ਧੋ ਕੇ ਆਇਆ ਤੇ ਉਸਦੇ ਮੂੰਹ ਤੇ ਆ ਕੇ ਮੱਖੀ ਬਹਿ ਗਈ, ਪਰ ਇਸ ਤਰ੍ਹਾਂ ਦਾ ਨਹੀਂ ਹੈ। ਪਰ ਜਦ ਆਪਾਂ ਇਸ ਦੇ ਡੀਪ ਦੇ ਵਿੱਚ ਜਾਂਦੇ ਹਾਂ ਤਾਂ ਇਸ ਦਾ ਮਤਲਬ ਹੈ ਕਿ ਕੋਈ ਕੰਮ ਕਰਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਸੀ, ਪਰ ਉਹ ਕੰਮ ਜਿਹੜਾ ਹੈ ਅੱਧ ਵਿਚਾਲੇ ਹੀ ਰਹਿ ਗਿਆ ਹੈ। ਇਸ ਦਾ ਭਾਵ ਅਰਥ ਇਹ ਹੈ। ਅੱਖਰੀ ਅਰਥ ਦੂਸਰੇ ਨੇ, ਪਰ ਜਦ ਭਾਵ ਅਰਥ ਵੇਖਦੇ ਹਾਂ ਤਾਂ ਉਸ ਦਾ ਜਿਹੜਾ ਡੀਪ ਮੀਨਿੰਗ ਹੈ ਉਹ ਸਾਨੂੰ ਨਜ਼ਰ ਆਉਂਦਾ ਹੈ। ਬਸ ਵਿਕਟਰ ਸ਼ੈਕਲੋਵਸਕੀ ਨੇ ਇਹੀ ਕਿਹਾ ਕਿ ਇਹ ਚੀਜ਼ਾਂ, ਇਸ ਤਰ੍ਹਾਂ ਦੀ ਭਾਸ਼ਾ, ਇਸ ਤਰ੍ਹਾਂ ਦਾ ਪਦ ਜਿਹੜਾ ਹੈ ਉਹ ਰਚਨਾ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਕਿ ਅਲਫਾਜ਼ਾਂ ਦੇ ਵਿੱਚ ਹੇਰ ਫੇਰ, ਆਮ ਭਾਸ਼ਾ ਦੇ ਵਿੱਚ ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਉਸਨੇ ਕਿਹਾ ਕਿ ਸਾਡੇ ਅਲਫਾਜ਼ਾਂ ਦੇ ਵਿੱਚ, ਸਾਡੀ ਭਾਸ਼ਾ ਦੇ ਵਿੱਚ, ਜੋ ਰਚਨਕਾਰ ਹੈ ਉਸਦੀ ਭਾਸ਼ਾ, ਉਸਦੇ ਅਲਫਾਜ਼ਾਂ ਦੇ ਵਿੱਚ ਹੇਰ ਫੇਰ ਹੋਣੀ ਬਹੁਤ ਜ਼ਰੂਰੀ ਹੈ ਔਰ ਇਸ ਹੇਰ ਫੇਰ ਨੂੰ ਹੀ ਉਸਨੇ ਨਾਮ ਦਿੱਤਾ ਅਜਨਬੀਕਰਨ ਦਾ। ਅਜਨਬੀਕਰਨ ਤੋਂ ਭਾਵ ਸੀ ਕਿ ਅਜੀਬ ਤਰੀਕੇ ਦੇ ਨਾਲ, ਅਜਨਬੀ ਤਰੀਕੇ ਦੇ ਨਾਲ ਜਿਹੜੀ ਚੀਜ਼ਾਂ ਨੂੰ ਪੇਸ਼ ਕੀਤਾ ਜਾਏ ਤਾਂ ਕਿ ਪੜ੍ਹਨ ਵਾਲਾ, ਸੁਣਨ ਵਾਲਾ ਜਿਹੜਾ ਹੈ ਉਹ ਕਿਧਰੇ ਨਾ ਕਿਧਰੇ ਉਸਦੀ ਜਿਹੜੀ ਅਟੈਂਸ਼ਨ ਹੈ ਉਹ ਵਧੇ, ਉਹ ਸੋਚਣ ਨੂੰ ਮਜਬੂਰ ਹੋ ਜਾਏ। ਇਸ ਦੇ ਨਾਲ ਇੱਕ ਚੀਜ਼ ਹੋਰ ਵੀ ਹੋਵੇਗੀ ਕਿ ਜਿਹੜਾ ਰਾਈਟਰ ਹੋਵੇਗਾ ਉਸ ਦੇ ਵਿੱਚੋਂ ਜਿਹੜੀ ਕ੍ਰੀਏਟੀਵਿਟੀ ਹੈ, ਜਿਹੜੀ ਉਸ ਦੇ ਵਿੱਚ ਰਚਨਾਤਮਕਤਾ ਹੈ, ਉਹ ਸਾਨੂੰ ਨਜ਼ਰ ਆਏਗੀ। ਹੋਪਫੁਲੀ ਕਿ ਤੁਹਾਨੂੰ ਅਜਨਬੀਕਰਨ ਸਮਝ ਪੈ ਗਿਆ ਹੋਵੇਗਾ, ਜੋ ਰੂਪਵਾਦ ਦੇ ਵਿੱਚ ਵਿਕਟਰ ਸ਼ਕਲੋਵਸਕੀ ਨੇ ਇੱਕ ਨਵਾਂ ਪਦ ਇੰਟਰੋਡਿਊਸ ਕੀਤਾ।
ਅੱਜ ਦੀ ਕਲਾਸ ਵਿੱਚ ਆਪਾਂ ਕੀਤਾ ਅਜਨਬੀਕਰਨ। ਸੋਚਿਆ ਤਾਂ ਸੀ ਕਿ ਅੱਜ ਦੀ ਕਲਾਸ ਦੇ ਵਿੱਚ ਹੀ ਆਪਾਂ ਸ਼ੁਰੂ ਕਰ ਲਾਂਗੇ ਪੰਜਾਬੀ ਰੂਪਵਾਦੀ ਆਲੋਚਨਾ, ਪਰ ਪੰਜਾਬੀ ਰੂਪਵਾਦੀ ਆਲੋਚਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ, ਤਾਂ ਇਹ ਵੀਡੀਓ ਜਿਹੜੀ ਕਲਾਸ ਹੈ, ਇਹ ਵੀ ਕਾਫੀ ਲੰਬੇਰੀ ਹੋ ਜਾਏਗੀ। ਤਾਂ ਅੱਜ ਦੀ ਕਲਾਸ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ, ਇੱਥੇ ਹੀ ਕਲੋਜ਼ ਕਰਦੇ ਹਾਂ। ਅਗਲੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਪੰਜਾਬੀ ਰੂਪਵਾਦੀ ਆਲੋਚਨਾ। ਅੱਜ ਦੀ ਕਲਾਸ ਲਈ ਧੰਨਵਾਦ।